ਪ੍ਰੇਮ ਨਾਮ ਹੈ ਮੇਰਾ। ਮੁੰਡਾ ਨਹੀਂ ਦਾੜੀ
Let's go, Sidhu. Sidhu. ਹਾਂ।
ਹਾਂਜੀ ਬਾਈ, ਕੀ ਹਾਲ ਚਾਲ ਆ? ਲਓ ਵੀ ਅੱਜ ਆਪਾਂ ਲੱਗੇ ਆ ਫੋਟੋ ਸ਼ੂਟ ਪ੍ਰੇਮ ਦਾ ਕਰਨ। ਪ੍ਰੇਮ ਨਾਮ ਹੈ ਮੇਰਾ। ਲਓ ਵੀ ਕਹਿੰਦਾ ਇੱਕ ਤਾਰ ਲਈ ਖੱਤਿਆਂ 'ਚ ਗੱਡੀ।
ਐਵੇਂ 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 ਐਵੇਂ।
ਲਓ ਬਈ,
ਫੋਟੋਗ੍ਰਾਫਰ ਲਿਆਂਦਾ ਸੀ ਉਹ ਸਿੱਧੀ ਸਟੂਡੀਓ।
ਹਾਂ ਬਈ, ਬਹੁਤ ਸਿਰੇ ਦਾ ਫੋਟੋਗ੍ਰਾਫਰ ਆ। ਜੇ ਕਿਸੇ ਨੇ ਫੋਟੋਗ੍ਰਾਫੀ ਕਰਾਉਣੀ ਹੋਵੇ ਕੰਟੈਕਟ ਕਰੋ।
ਇਹਨੂੰ ਨਹੀਂ ਸੱਦਣਾ।
ਲੱਗੇ ਨਾ ਲੱਭੇ ਵਾਲਾ ਕਿੰਨਾ ਨੰਬਰ ਆ ਉਹਦਾ ਬਈ? ਬੋਲੀ ਮਾੜਾ ਕੁ।
ਅਠਾਨਵੇਂ ਇੱਕ ਨੱਬੇ ਨਾਲ ਲੱਗੀ ਨਾਲ
ਇਹ ਨਾ ਨੱਬੇ।
ਇਹ ਇੱਕ ਦੀ ਮੂਵੀ ਬਣਾ ਕੇ ਆਇਆ ਵਾ, ਉਹਨਾਂ ਦੇ ਔਨ ਕਰਨਾ ਭੁੱਲ ਗਿਆ ਸੀ, ਬਾਅਦ ਚ ਪਤਾ ਲੱਗਿਆ ਜਾ ਨਹੀਂ।
ਸਾਰਾ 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 ਦਿਨ ਸਾਰਾ ਦਿਨ ਲੰਘ ਗਿਆ।
ਹਾਂ
ਉਹ ਇੰਨਾ ਸ਼ੂਟ ਫੋਟੋ ਆਏ, ਫੋਟੋ ਮੂਹਰੇ ਦਿਖਾਈ ਜਾਵੇ।
ਹੋਰ
ਜਦੋਂ ਐਡੀਟਿੰਗ ਕਰਨੀ ਪਈ ਮੈਂ ਤਾਂ ਕੈਮਰਾ
ਬਾਅਦ ਚੋਂ ਇਹਨੂੰ ਲੱਭੀ ਗਏ,
ਇਹ ਨਾ ਪੱਟੇ ਹੁੰਦੇ ਸੀ ਇਹਦੇ, ਫਿਰ ਇਹ ਹੁਣ ਨਾ ਦੂਜੇ ਲੋਟ ਪੱਗ ਪੁੱਗ ਬੰਨ ਕੇ ਦਾੜੀ ਵਧਾ ਕੇ ਰਹਿਣ
ਹਾਂ,
ਭੇਸ ਬਦਲਿਆ।
ਬਾਅਦ
ਭੇਸ ਬਦਲ।
ਫਿਰ ਫਿਰ ਫੇਰ ਕਹਿੰਦਾ ਕਹਿੰਦਾ ਮੈਂ ਯਾਰ ਭੁੱਲ ਗਿਆ ਬਾਈ ਕੈਮਰਾ ਹੀ ਔਨ ਕਰਨਾ।
ਚ ਉਹਨਾਂ ਨੇ ਇਹ ਲੱਭਿਆ, ਉਹਨਾਂ ਦਾ ਕੰਮ ਛੱਡਤਾ।
ਇੱਕ ਸਾਡਾ ਮਾਡਲ ਆਉਂਦਾ ਵਾ, ਹਰੇਕ ਗਾਣੇ 'ਚ ਕੁੱਟ ਖਾਂਦਾ ਉਹ, ਪਰ ਹੈਗਾ ਸਾਡਾ ਅੜੀ ਆ।
ਇੱਕ ਸਾਡਾ ਉਹਦੇ ਸੋਨੂੰ ਮੋੜ। ਹਾਂ, ਹੁਣ ਜਿਮ ਜੁਮ ਚੱਲ ਇਕੱਠੀ ਲਾਉਨੇ ਆ, ਫਿਰ ਉਹਦਾ ਕਰਕੇ ਫਿਰ ਸੌਖਾ ਹੋ ਜਾਂਦਾ ਵਾ। ਲੋ
ਹਾਂ, ਆਉਂਦਾ ਜਾਂਦਾ ਹੈ ਨਹੀਂ ਕੁਛ, ਐਵੇਂ ਇੱਧਰ ਨੂੰ ਬਹਿ ਬੂ ਜਾਂਦਾ, ਆਉਂਦਾ ਤਾਂ ਕੁਛ ਨਹੀਂਗਾ, ਸਿੱਖਣਾ ਤਾਂ
ਇਹ
ਭਾਈ
ਹੁਣੇ ਹੀ ਆ।
ਲੈ,
ਉੱਥੇ
ਉਧਰ ਕਿੱਧਰ
ਉਹ ਆ ਗਿਆ ਬਈ ਮਾਡਲ ਆਪਣਾ।
ਉਹ ਆਉਂਦਾ ਤੈਨੂੰ ਇੱਕ ਉਧਰ
ਗਾਣੇ ਉਹੀ ਸੁਣਦਾ ਇਹ ਬੰਦਾ ਜਿੰਨਾਂ 'ਚ ਮਾਡਲਿੰਗ ਕਰਕੇ ਆਉਂਦਾ ਵਾ।
ਤੂੰ ਗਲਤੀ ਡਾਉਣੀ ਆ ਓਏ,
ਜੱਬ ਖਾਣੀ ਹੈ।
ਓਏ ਤੂੰ ਗਲਤੀ ਡਾਉਣੀ ਆ ਬਸ।
ਐ ਹਾਲ ਲੈ ਕੇ ਤੂੰ ਘਮਾਉਣੇ ਆ। ਆ ਬੰਦਾ ਬਈ ਉਹ ਆ ਮਾਡਲ ਆਪਣਾ ਤੇਜੂ, ਠੀਕ ਆ। ਜੇ ਕਿਸੇ ਨੇ ਗਾਣੇ 'ਚ ਲੈ ਕੇ ਆਉਣਾ ਲੈ ਕੇ ਆਇਆ ਕਰੋ। ਇਹ ਗਾਣੇ ਉਹੀ ਸੁਣਦਾ ਬੰਦਾ ਜਿਹੜੇ ਜਿਹੜੇ ਬਾਈ ਮਾਡਲਿੰਗ ਕਰਕੇ ਆਉਂਦਾ।
ਨਵਾਂ ਸਟਾਈਲ ਰੱਖਿਆ, ਥੋੜਾ ਜਿਹਾ ਨੇੜੇ ਹੋ ਕੇ ਦਿਖਾ ਬਾਈ ਨੇ।
ਬਈ ਚੱਕੀ ਬਈ, ਹੱਥ ਪਰੇ ਗਈ ਬਈ, ਬਈ ਚੱਕੀ ਬਈ।
ਬਾਈ ਹੱਥ ਪਰੇ ਕਰੀ ਮਾੜਾ ਜਿਹਾ।
ਇੱਥੋਂ ਬਈ ਖੁਰਦਰੀ ਹੋਈ ਪਈ ਆ ਦਾੜੀ।
ਹਾਂ, ਦਾੜੀ ਕਿੱਧਰ ਗਈ?
ਇੱਥੇ ਬਾਈ ਜ਼ੀਰੋ ਮਸ਼ੀਨ ਫੇਰੀ
ਅੱਛਾ,
ਝੜ ਗਈ ਦਾੜੀ।
ਉਹ ਰੋਲ ਹੀ ਐ ਮਿਲਣਾ ਗਾਂਹ ਵਾਲਿਆਂ ਨੂੰ।
ਆ ਵਿਊ
ਕੱਲ ਨੂੰ ਆ ਸ਼ੂਟ।
ਸ਼ਕਤੀ ਕਪੂਰ ਆ ਪੰਜਾਬੀ ਪੰਜਾਬੀ
ਬਹੁਤ ਬਾਈ ਘੈਂਟ ਆਉਂਦਾ ਯਾਰ ਮਗਰੋਂ।
ਚਲੋ ਬਾਈ
ਫਿਲਮਾਂ ਦਾ ਸ਼ਕਤੀ ਕਪੂਰ ਆ।
ਲਓ ਬਈ ਮਾਡਲ ਬਾਈ ਹੁਣ ਸਾਡੇ।
ਦਿਖਾ ਦਿਓ, ਮੈਂ ਬੱਟ ਬਾਈ।
ਫੋਟੋ ਕਿੰਨੀ ਘੈਂਟ ਆ।
ਉਹ ਸੈੱਟ ਕਰਨਾ
ਚੱਲ ਮਾਨ ਹੋਇਆ ਸ਼ੁਰੂ। ਵੀਡੀਓ ਬਣਾਉਣੀ ਆਉਂਦੀ ਹੈ, ਫੋਟੋ ਖਿੱਚਣੀਆਂ ਆਉਂਦੀਆਂ ਕੱਲੀਆਂ?
ਇੱਕ ਇੱਕ ਮਿੰਟ, ਸਾਰਾ ਕੁਝ ਆਉਂਦਾ, ਸਾਰਾ ਕੁਝ ਆਉਂਦਾ। ਲਾਈਟਿੰਗ ਸੈੱਟ ਕਰਕੇ ਚਿੱਟੀ ਆ ਰਹੀ ਹੈ ਨਾ, ਦੇਖੋ ਥੋੜੀ ਥੋੜੀ ਜਿਹੀ ਕਰਨ ਨੂੰ ਨਾ।
ਜਮਾ ਸੈੱਟ ਆ, ਇਹਦਾ ਐਡੀਟਿੰਗ ਹੋਈ ਨਹੀਂ ਬਾਅਦ ਚ ਕੋਈ।
ਓਏ ਲਾਈਟਿੰਗ ਉਹ ਤਾਂ ਬਾਅਦ ਚੋਂ ਘਟ ਜੂਗੀ, ਜਾਨੂੰ ਇੱਧਰ ਹੀ ਲਾਈਟਿੰਗ ਘਟ ਜਾਣੀ ਆ।
ਹਾਂ, ਉਹ ਨੈਚੁਰਲ ਆ, ਘੈਂਟ ਲੱਗਦੀ ਹੈ।
ਆਹ ਲਾਈਟਿੰਗ ਘਟ ਜਾਣੀ ਆ।
ਉਹ ਉੱਥੇ ਜੇ ਬਣਾਈਏ,
ਉਹ ਵਿਚਾਲੇ ਤਾਂ ਇਹਦਾ ਬੱਟ ਬਾਈ ਆ।
ਇਹਦਾ ਵੀਡੀਓ ਵਾਲਾ ਆਇਆ ਵਾ ਬਾਈ,
ਭਾਈ ਪਹਿਲਾਂ ਇੱਕ ਮਿੰਟ ਬਾਹਰ, ਪਹਿਲਾਂ ਇੱਕ ਮਿੰਟ ਬਣਾ ਲਈਏ,
ਵੀਡੀਓ ਵਾਲਾ ਆਹ ਨੱਪ ਕੇ ਰੱਖਣਾ ਹੁੰਦਾ।
ਮੈਂ ਕਹਿੰਦਾ ਕੈਮਰਾ ਸੈੱਟ ਕਰਕੇ ਖੜ ਜੂ। ਮੈਂ ਇਹਨੂੰ ਕਿਹਾ ਤੂੰ ਗੱਡੀ ਘੁਮਾਈ ਚੱਲੀ ਐ, ਗੇੜੇ ਲਵਾਈ ਚੱਲੀ ਗੱਡੀ ਦੇ।
ਹਾਂ, ਜੇ ਤਾਂ ਇਹਨੂੰ ਤਾਂ ਕੋਈ ਨਹੀਂ ਹੋਰ ਕਰ ਨਹੀਂ ਸਕਦਾ।
ਹੋਰ ਨਾ ਬਾਅਦ ਚ ਮੁੜ ਕੇ ਆਏ ਹੋਏ ਵੀ ਬਾਈ ਇੱਕ ਕੈਮਰਾ ਔਨ ਕਰਨ ਭੁੱਲ ਗਿਆ ਸੀ,
ਦੁਬਾਰਾ ਕਮਾਓ।
ਦੁਬਾਰਾ ਘੁਮਾ, ਬਾਅਦ ਚ ਇਹਨੂੰ ਮਗਰ ਬੰਨ ਲਈ।
ਖੜ ਜੋ ਹਲੇ ਇੱਕ ਮਿੰਟ, ਵੀਡੀਓ ਨਹੀਂ ਬਣ ਰਹੀ।
ਇਹਨੂੰ ਬਾਈ ਉੱਤੇ ਬਾਅਦ ਬਣਾ ਦਿੰਦੇ ਆ।
ਮੁੰਡਾ ਨਵੀਂ ਨਵੀਂ ਦਾੜੀ ਸੈੱਟ ਕਰਾ ਕੇ, ਦਾੜੀ ਸੈੱਟ ਕਰਾ ਕੇ ਆਇਆ ਨਵੀਂ ਨਵੀਂ ਐ।
ਕੱਲ ਨੂੰ ਕਿਹੜਾ ਗੀਤ ਹੈ? ਹੈ
ਕੁੰਡਲ ਹੋ ਗਿਆ।
ਦੇਖ ਸਮਾਈਲ।
ਕਿਹਦੇ ਗੀਤ ਦਾ ਵਾ?
ਪਤਾ ਨਹੀਂ ਆਪ ਨਾ ਆਉਣਾ ਸੀ ਉਹ। ਕੱਪੜੇ ਕਹਿੰਦੇ ਚੈੱਕ ਕਰ ਲਾ।
ਇਹਨੂੰ ਤਾਂ ਐਂ ਕਹਿੰਦੇ ਹੁੰਦੇ, ਆ ਜਾ ਕੱਪੜੇ ਚੱਕ ਲਿਆ।
ਹਾਂ ਯੂਨੀਵਰਸਿਟੀ ਦਾ
ਇਹਨੂੰ ਕਿਹੜਾ ਪੈਸੇ ਮਿਲਦੇ ਹੁੰਦੇ ਵਿਚਾਰੇ।
ਹਾਂ,
ਚਿਤਕਾਰਾ ਯੂਨੀਵਰਸਿਟੀ।
ਚਿਤਕਾਰਾ ਜੀ,
ਛੁਟਕਾਰਾ
ਚਿਤਕਾਰਾ।
ਚਟਕਾਰਾ ਯੂਨੀਵਰਸਿਟੀ
ਉਹ ਰਾਜ ਚਲੋ ਮੈਨੂੰ ਲੱਗਦਾ ਕੈਮਰੇ ਬਾਈ ਮੇਰੇ ਹਿਸਾਬ ਨਾਲ।
ਬਹੁਤ ਆ ਬਲੌਗ, ਬਸ ਫਿਰ ਬਲੌਗ ਹੀ ਬਣੂਗਾ।
ਲੈ, ਉਹ ਉਧਰ ਤਾਂ ਬਈ ਚੱਲ ਪਿਆ ਸ਼ੂਟ, ਇਕੱਲੇ ਕੈਮਰਾ ਤਾਂ ਸੈੱਟ ਨਹੀਂ ਆਇਆ ਹਜੇ ਕਹਿੰਦੇ।
ਐਂ ਬਈ ਇਹ ਫੋਟੋ ਸ਼ੂਟਾਂ ਜਦੋਂ ਰੀਲਾਂ 'ਚ ਪੈਂਦੀਆਂ ਨਾ, ਉਦੋਂ ਮਗਰਲਾ ਸੀਨ ਐਂ ਪਤਾ ਲੱਗਦਾ ਵੀ ਕਿਵੇਂ ਚੱਲਦਾ ਵਾ।
ਜਿਹੜੀ
ਐਡੀਟਿੰਗ ਹੈ ਨਾ, ਉਦੋਂ ਤਾਂ ਸਿਰਫ ਐਂ ਗੱਡੀਆਂ ਘੁੰਮਦੀਆਂ ਹੀ ਦਿਸ ਜਾਂਦੀਆਂ ਵਾ, ਮਗਰਲੇ ਐਨ ਪੋਜ ਪਾ ਜਿਹੜੇ ਕੈਮਰੇ ਲੰਮੇ ਪੈ ਕੇ ਬਣਦੇ ਆ, ਉਹ ਕਿਸੇ ਨੂੰ ਨਹੀਂ ਮਗਰਲੀਆਂ ਚੀਜ਼ਾਂ ਪਤਾ। ਲੈ ਵੀ ਗਰਦ ਥਾਲਤੀ ਆ ਮੁੰਡੇ ਨੇ, ਗਰਦ ਥਾਲ ਦੇਂਗੇ
ਬਾਈ ਐ ਨਾ ਬਣੀ ਐ ਬੰਦ ਪੈਣੀ ਨਹੀਂ।
ਨਹੀਂ ਮੈਂ ਐਂਗਲ ਦੇਖ।
ਵਧੀਆ ਡੀਓਪੀ ਫੇਰ ਹੀ ਬਣੇਗਾ।
ਬਈ। ਮਾਡਲ ਸਾ ਆਪ ਦੱਸ ਦੇ ਯਾਰ ਉਹਨੂੰ, ਉਹਨੂੰ ਕੀ ਪਤਾ ਵਾ,
ਮਗਰ ਮੋਟਰਸਾਈਕਲ 'ਚ ਨਾ ਵੱਜੀ ਕਿਸੇ ਬਾਈ ਉਹਦੇ। ਸਿੱਖੂਗਾ ਹੌਲੀ ਹੌਲੀ ਸਿੱਖੂਗਾ।
ਸਿਖਾਓ ਨਾ।
ਪੰਦਰਾਂ ਵੀਹ ਚੱਕਰ ਤਾਂ ਸਹੀ ਕੱਢੂਗਾ ਇਹ।
ਇੱਕ ਦੀ ਕੱਢੂ।
ਚੱਲ ਆੜੀ
ਚੱਲ ਬਈ ਘੁਮਾ ਗੱਡੀ, ਖਿੱਚਦੇ ਕੰਮ।
ਤਿੰਨ ਕੈਮਰੇ ਲੱਗੇ ਆ ਭੈਣ ਚੋ ਗੱਡੀ ਦੇ ਇੱਕ ਤੇ।
ਕੈਮਰੇ ਦੀ ਝਾਕ ਇੱਧਰ ਮੇਰੇ
ਤੇ ਉਹਦਾ ਤੂੰ ਦੇਖਣਾ, ਅਸੀਂ ਤਾਂ ਆਪਦਾ ਕੰਮ ਕਰਨਾ ਵਾ।
ਵੀਡੀਓ ਸਹੀ ਆਉਂਦੀ ਆ।
ਬੈਕ ਲੈ ਆਪਣਾ ਫੋਨ।
ਇੱਕ ਹੋਰ ਕਰਦੇ, ਜਦੋਂ ਘੁਮਾਉਣ ਲੱਗੇ ਨਾ ਹਲ ਉੱਥੇ ਲਾਉਣੇ ਆ, ਉੱਚੇ ਤੋਂ ਬਣਾਓ ਤਾਂ ਤੋਂ। ਡੀਓਪੀ ਨੂੰ ਹਲਾਂ ਤੇ ਚੜਾ ਲਓ।
ਇੱਕ ਮਿੰਟ ਰੁਕ ਜਾ ਖੜੇ।
ਅੱਧਾ ਤਾਂ ਮਿੱਟੀ ਨਾਲ ਭਰ ਜਾਣਾ, ਉਹ ਤੇ ਲੱਗ ਜਾਣਾ ਬਣਾ।
ਗੁਰਜੋਤ ਪਾਸੇ ਹੋ।
ਦੁਬਾਰਾ
ਨੇੜੇ ਲਵਾਉਣੇ ਗੱਡੀ ਦੇ ਕੋਲ, ਅਸੀਂ ਆਪੇ ਕਲਿੱਪਾਂ ਕੱਢ ਲਾਂਗੇ।
ਮੇਰੀ ਵੀਡੀਓ ਬਣਾ ਓਏ ਵਾਲੀ।
ਪੂਰੀਆਂ ਐਨ ਦੱਸਿਆ ਜਾ ਰਿਹਾ ਵੀ ਕਿੱਦਾਂ ਕਿੱਦਾਂ ਕੀ ਕਿੱਥੇ ਤੇ ਕਿੱਥੇ ਕੀ ਪਿਆ ਵਾ।
ਰੋਕ ਯਾਰ, ਟਰੈਕਟਰ ਵੀ ਬੈਕ ਕਰ ਦੇ। ਇਹਨੂੰ ਹਲਾਂ ਤੇ ਖੜਾਉਣਾ ਮੈਂ ਉੱਚਾ।
ਲਓ ਵੀ ਕੈਮਰਾਮੈਨ ਦੇਖੋ, ਉਹ ਬਾਈ ਡੈਗਣਾ ਪਈ।
ਉੱਤੇ ਚੜੂਗਾ ਭੈਣ ਛਤਰੀ ਵਿੱਚ।
ਘੁੰਮਾ
ਐਂ ਕਰ, ਇੱਕ ਵਾਰੀ ਘੁਮਾ, ਇੱਕ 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 ਵਾਰੀ ਘੁਮਾ ਕੇ ਦੇਖ ਲੈ। ਉਹ ਉਹ ਧੁੱਪੇ ਲੈ। ਸ਼ੂਟਿੰਗ ਚੱਲਦੀ ਬਈ ਪੂਰੇ ਜੋਰਾਂ ਸ਼ੋਰਾਂ ਤੇ। ਸ਼ੀਸ਼ਾ ਚਾੜ ਲਾਉਣ ਕੇ ਗਰਦਨਾ ਪਾਲੀ ਅੰਦਰ।
ਲਓ ਵੀ ਕੈਮਰਾਮੈਨ ਖੜੇ ਹੋਏ ਟਰੈਕਟਰ ਦੇ ਉੱਤੇ। ਜਿਹੜਾ ਜਿਹੜਾ ਮਾਹੌਲ ਆ ਨਾ, ਆਹ ਆ ਇਹਨੇ ਸਿਰਾ ਕਰਾਉਣਾ, ਹੋਰ ਗੱਲ ਕੁਛ ਨਹੀਂ।
ਬਣ ਗਈ ਨਾ ਗੱਲ ਬਾਬਾ।
ਰੇਂਜ ਇੱਥੋਂ ਦੂਰੋਂ ਤਾਂ ਨਹੀਂ ਆਉਂਦੀ? ਕੈਮਰਾ ਦੇਖ ਮਾੜਾ ਜਿਹਾ। ਪੂਰੀ ਆਉਂਦੀ ਆ ਤੈਨੂੰ?
ਵਲੌਗਿੰਗ ਪੂਰੀਆਂ ਜੋਰਾ ਹੋਣਾ। ਲੈ ਵੀ ਮੁੰਡਿਆ, ਜਿਹੜੇ ਆਹ ਸੀਨ ਕਰ ਲੈਂਦੇ ਆ, ਆਹ ਸੀਨ ਇਹ ਰੀਲਾਂ 'ਚ ਸਿਰਫ ਗੱਡੀਆਂ ਐ ਦਿਸ ਜਾਂਦੀਆਂ, ਮਗਰਲੀ ਜਿਹੜੀ ਮਿਹਨਤ ਹੁੰਦੀ ਹੈ ਬੰਦੇ ਨੂੰ ਉਹ ਨਹੀਂ ਦਿੰਦੀ ਹਨਾ। ਦੇਖੋ ਕਿਵੇਂ ਝਾਕਦੇ ਆ। ਇੱਕ ਬੰਦਾ ਐਨ ਉਹ ਬੈਠਾ ਸਾਡਾ ਗਰਦ 'ਚ ਹੋਇਆ ਐ, ਲੋਕੀ ਲੋਕੀ ਦੇਖ ਕੇ ਲੰਘਦੇ ਨੇ।
ਘੁਮਾਉਂਦੇ ਗੱਡੀ ਹੌਲੀ ਘੁਮਾਉਂਦਾ ਯਾਰ।
ਹੌਲੀ ਹੌਲੀ ਗੱਡੀ ਘੁਮਾਉਂਦਾ ਤੇ ਮੇਰਾ ਜ਼ੂਮ ਵੱਜ ਜਾਂਦਾ ਕੈਮਰੇ ਤੇ।
ਉਹ
ਉੱਤੋਂ ਨਿਕਲ ਰਹੀ ਆ ਵੀਡੀਓ, ਤੇਜ਼ ਤਾਂ ਬਾਅਦ ਚ ਹੋ ਜੂਗੀ।
ਬਹੁਤ ਗੁੱਡ ਵੀਡੀਓ ਨਿਕਲੀ।
ਦਿਖਾ ਮੈਨੂੰ ਡੀਓਪੀ,
ਦੋਹੋਂ ਪਾਸੋਂ ਚੱਲਦੇ ਆ। ਲੈ ਇੱਕ ਇਧਰੋਂ ਕੈਮਰਾ ਫੋਨ ਤੇ ਚੱਲ ਰਿਹਾ ਵਾ।
ਦਿਖਾ ਕੇ ਨਿਕਲਿਆ ਮਾੜਾ ਜਿਹਾ ਪਹਿਲਾਂ।
ਸੈੱਟ ਆ ਇਹ ਬਹੁਤ
ਐਨਕ ਲਾਈ ਮੜੀ, ਐਨਕ ਲਾਈ, ਜਦੋਂ ਮੈਂ ਕਹੂੰਗਾ ਉਦੋਂ ਲਾਈ, ਝਾਕਣਾ ਵੀ ਉਦੋਂ ਹੀ।
ਆਹ ਸਹੀ ਆ, ਹੁਣ ਕਰਦਾ ਗੁੱਡ। ਦਿਖਾ, ਨਿਕਲਿਆ ਕੁਛ ਕਿ ਨਹੀਂ?
ਖੜ ਜਾ, ਝਾਕ ਹੌਲੀ
ਟਰੈਕਟਰ ਬਹੁਤ ਹਿੱਲਦਾ ਜੀ।
ਗਾਂ ਦੀ ਗਾਂ ਦੇਖੀ ਚੱਲੀ ਚੱਲੀ ਜਾਣ ਤੀ ਸੀ ਮੈਂ। ਗਾਂ ਕੱਢ ਲਾ, ਗਾਂ ਕੱਢ ਲਾ।
ਕੰਮ
ਉਹ ਤੂੰ ਨੱਪ ਲੈ ਇਹਨੂੰ, ਨੱਪ ਨਹੀਂ ਦਾ।
ਲੈ ਵੀ ਸਾਰੇ ਸ਼ੂਟਰ ਚੜ ਗਏ ਉੱਤੇ।
ਕਲਿੱਪਾਂ ਐ ਬਣਦੀਆਂ ਬਈ, ਐ ਇੰਨੀ ਮਿਹਨਤ ਚੱਲਦੀ ਆ ਕਹਿੰਦੇ। ਲੈ ਲੈ ਦੇਖ ਦੇਖ ਐ ਐ।
ਜਮੇ ਭੋ
ਇੱਧਰ ਬਾਈ ਪੂਰੇ ਐਂ ਲੜ ਰਹੇ ਆ ਬਾਈ, ਕਹਿੰਦੇ ਇੱਕ ਕਲਿੱਪ ਵੀ ਨਹੀਂ ਨਿਕਲਿਆ ਤੇ ਤੋਂ ਪੂਰ ਕਰਤਾ ਕੰਮ ਉਹੀ ਜਾ ਯਾਰ ਬਾਈ ਮਾਣ ਆ
ਹੋਰ ਛੱਡ ਇੱਧਰ ਨੂੰ ਆ ਜਾ।
ਕੈਮਰਾ ਛੱਡੀ ਬੈਠਾ।
ਆ ਆ ਇੰਨਾ ਤੇਰੇ ਤੋਂ ਉਹ ਨਹੀਂ ਸੀ ਯਕੀਨ ਸੀਗਾ ਵੀ ਐਨ ਤੂੰ ਇੱਕ ਅੱਧਾ ਕਲਿੱਪ ਤਾਂ ਕੱਢ ਕੇ ਦੇਂਗਾ ਦੇਂਗਾ।
ਓਏ ਨਹੀਂ ਹੈਗਾ, ਖੜਤਾ ਸੀ।
ਪੰਜਾਹ ਸੈਕਿੰਡ ਦੀ ਵੀਡੀਓ, ਚਾਰ ਸੈਕਿੰਡ ਦੀ ਵੀਡੀਓ ਬਣਾਈ ਆ।
ਆਹ ਲੈ ਕਰਤਾ ਕੰਮ, ਲੈ ਕਰਤੀ ਬੰਦ।
ਖੜ ਜਾ ਇੱਕ ਮਿੰਟ।
ਬਾਹਲੀ ਦੂਰ ਨਾ ਲੈ ਕੇ ਜਾ ਉਹਨੂੰ, ਕੋਈ ਇੱਧਰ ਰੱਖ ਨੇੜੇ।
ਭਾਈ
ਜਾ
ਕੀ ਕਿਹਾ ਸੀ?
ਚੱਲ ਜਾ ਜਾ ਜਾ, ਨੇੜਾ ਘੁਮਾਈ, ਨੇੜਾ ਘੁਮਾਈ, ਭਰ ਜਾਣੀ ਗੱਡੀ।
ਜਾ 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 ਜਾ, ਇੱਥੇ ਨੇੜੇ ਘੁਮਾ ਸਾਡੇ, ਨੇੜੇ ਘੁਮਾ। ਚੱਲ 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 ਚੱਲ, ਰੋਕ ਨਾ, ਨੇੜੇ ਘੁਮਾ।
ਸ਼ੀਸ਼ਾ ਚੜਾ। ਮਾਨ ਤੇ ਤੂੰ ਇਹ ਉਮੀਦ ਨਹੀਂ ਸੀਗੀ ਤੈਨੂੰ।
ਉਹ ਯਾਰ ਇੱਕ ਮਿੰਟ ਤੇ ਝੁੱਗੀ ਰਾ ਬਣਿਆ, ਖੜਤਾ ਜਾ।
ਚੱਲ ਫੇਰ ਖੜ ਜਾ। ਹੈਲੋ,
ਕਮਾਈ ਚੱਲ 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 ਚੱਲ।
ਐਨ ਜੋਰਾਂ ਸ਼ੋਰਾਂ ਤੇ ਚੱਲਦਾ ਹੋਇਆ ਕੰਮ।
ਨਹੀਂ ਮੈਂ ਤਾਂ ਰਾਹ ਵਾਲੀ ਤੇ ਆ।
ਖੜ ਜਾ, ਲੈ ਚ ਸ਼ਾਟ ਅੱਧਾ ਆਇਆ, ਬਸ ਕਰ ਬਹੁਤ। ਇੱਥੇ ਲੈ ਗਿਆ ਜਦੋਂ
ਮੈਂ ਕਿਹਾ ਮੇਰੇ ਤੇ ਫੋਕਸ ਹੋਏਗਾ ਤੇਰੇ ਵਲੌਗ ਦਾ।
ਐਂ ਰੁਮਾਲ ਵੀ ਖਰਾਬ ਕਰਨੇ ਪੈਂਦੇ ਆ ਮੇਰੇ ਵੀਰੋ ਜੇ ਅਸੀਂ,
ਉਹ ਕਰਨਾ ਚੱਜ ਨਹੀਂ ਕਰੋ, ਨਹੀਂ ਕਰੋ ਹੀ ਨਾ,
ਉਹੀ ਤਾਂ ਗੱਲ ਆ। ਨਹੀਂ ਤਾਂ ਐਂ ਲੋਕੀ ਸਾਰ ਦਿੰਦੇ ਆ ਬਸ।
ਸਵਾਦ ਨਾਲ ਕੰਮ ਕਰੋ ਜੇ ਕੰਮ ਆਗਾ, ਨਹੀਂ ਕਰੋ ਹੀ ਨਾ।
ਬਾਈ ਸਾਹਿਬ ਅੰਦਰ ਪੂਰੀ ਐਨ ਫੀਲਿੰਗ 'ਚ ਬੈਠੇ ਨੇ। ਪ੍ਰੇਮ ਨਾਮ ਹੈ ਮੇਰਾ। ਬਾਈ ਜਦੋਂ ਹਜੇ ਤੱਕ ਲੈਂਜ ਹੀ ਨਹੀਂ ਸੱਟ ਹੈ ਕੈਮਰਾ ਤੋਂ।
ਮੈਨੂੰ ਆ ਥੋੜਾ ਕੈਮਰਾ
ਲੈਂਸ ਚੇਂਜ ਹੋ ਰਹੇ ਹੁੰਦੇ ਆ ਵੀਰੇ, ਸੈੱਟ ਨਹੀਂ ਚੇਂਜ ਹੁੰਦੇ ਹੁੰਦੇ ਆ।
ਹਾਂ, ਇਹ ਵੀ ਗੱਲ ਸਹੀ ਆ। ਹਾਂ, ਵਿਊ ਦੇ ਹਿਸਾਬ ਨਾਲ ਲੈਂਜ ਚੇਂਜ ਹੋਣੇ ਚਾਹੀਦੇ ਨੇ।
ਨਾਲ ਜਿਹਾ ਚਾਹੀਦਾ।
ਵਿਊ ਬਹੁਤ ਸੋਹਣਾ ਆਉਂਦਾ ਯਾਰ, ਦੇਖ ਬਾਈ। ਬਾਈ ਕੁੜਤੇ ਦੇ ਕੁੜਤੇ ਦੇ ਫੇਰਦੇ ਸਾਰਾ ਕੁੜਤਾ
ਇਹਨੂੰ ਘੁਮਾ ਦਿੰਦੇ ਆ, ਇਹਨੂੰ ਪਾਸਾ ਘੁਮਾ ਦਿੰਦੇ ਆ।
ਇੱਥੇ ਰੱਖ ਦੇ ਥੱਲੇ, ਇੱਧਰ ਥੋੜਾ। ਆਹੋ,
ਮੁੜਕੋ ਮੁੜਕ ਹੀ ਹੋਇਆ ਪਿਆ ਬਾਈ ਸਾਡਾ ਸ਼ੋਰਟਮੈਨ। ਦੇਖੋ ਲੈ ਮਿਹਨਤ। ਰੀਲਾਂ ਲੋਕੀ ਐਂ ਕਹਿੰਦੇ, ਰੀਲਾਂ ਦੇ ਕਮੈਂਟ ਤਾਂ ਬਾਈ ਕਰ ਦਿੰਦੇ ਆ ਵੀ ਐਂ ਕਰਦੇ ਉਹ ਕਰਦੇ ਫੁਕਰੀ, ਪਰ ਆਹ ਚੀਜ਼ ਮਿਹਨਤ ਨਹੀਂ ਨਾ ਦੇਖ ਲੈ ਮਗਰਲੀ।
ਸ਼ੌਂਕ ਆ ਕੋਈ, ਉਹ ਨਹੀਂ ਹੈਗਾ ਵੀ ਕਰੇ ਹੀ ਕਰੇ ਅਗਲਾ ਕਮੈਂਟ।
ਹਾਂ
ਸਵਾਦ ਆ ਬਸ ਇਹਦੇ ਚ।
ਦੇ ਵਿਊ ਬਾਈ ਬਹੁਤ ਘੈਂਟ ਹੁੰਦਾ ਨਾ ਮਗਰਲਾ।
ਬਹੁਤ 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 ਬਾਹਲਾ ਘੈਂਟ ਆ ਇੱਥੇ।
ਹੌਲੀ ਤੋਰੀ ਭੋਰਾ ਹੌਲੀ।